ਤੇ ਜਿਹੜੀ ਆਪਾਂ ਗਰੋਸਰੀ ਕੀਤੀ ਸੀਗੀ ਤੇ ਉਹਦੇ ਮੰਮਾ ਹੁਣ ਮੰਮਾ ਪਾਪਾ ਕਰ ਰਹੇ ਨੇ ਸੈਟਿੰਗ।
ਹਾਂ, ਤੇ ਮੈਂ ਕਿਹਾ ਸੀ ਆਪਾਂ ਗਰੋਸਰੀ ਦਾ ਵਲੌਗ ਅਲੱਗ ਬਣਾਵਾਂਗੇ ਤੇ ਆਪਾਂ।
ਕੀ ਆਏ ਰੱਖਣੀ ਆ? ਕੀ ਰੱਖਣੀ ਸਬਜ਼ੀ? ਲਕਸ ਰੱਖਣੀ ਇੱਥੇ ਕੀ ਹੋਰ ਕੀ ਰੱਖਣੀ ਹੈ?
ਹਾਂ, ਨਹੀਂ ਨਹੀਂ ਲੱਗ।
ਲੈ,
ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ welcome ਆ। ਜਾਂ ਨਵਾਂ ਜਾਂ ਉਹੀ ਕੰਟੀਨਿਊ ਹੋਊਗਾ। ਗਰੋਸਰੀ ਤੁਹਾਨੂੰ ਦੱਸਿਆ ਹੀ ਕਰਕੇ ਆਏ ਆ ਤੇ ਅੱਜ ਨਵੇਂ ਘਰ 'ਚ ਆਪਾਂ ਸੈਟਿੰਗ ਕਰਨ ਲੱਗੇ ਆ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜੇ ਆਪਾਂ ਨਹਾਉਣ ਵਾਲੇ ਸਾਬਣ ਯੂਜ਼ ਕਰਦੇ ਆ ਨਾ, ਉਹ ਅਸੀਂ ਕੋਈ ਐ ਨਹੀਂ ਹੈਗਾ ਕਿ ਸਿਲੈਕਟਡ ਕਿ ਅਸੀਂ ਆਹੀ ਕਰਦੇ ਕਰਦੇ ਆ ਤੇ ਇਹੀ ਲਿਆਉਣਾ, ਨਹੀਂ। ਆਪਾਂ ਮਿਕਸ ਮਿਕਸ ਜੇ ਆਪਾਂ ਲਿਆਉਂਦੇ ਆ, ਲਕਸ ਲਿਆਂਦੇ ਨੇ, ਗ੍ਰੇਸ ਸਾਬਣ ਲਿਆਂਦੇ ਨੇ ਹਨਾ, ਤੇ ਇੱਕ ਲਿਆਂਦੇ ਨੇ ਜੀ ਗੋਦਰੇਜ ਨੰਬਰ 1, ਜਿਹੜੇ ਸਾਡੇ ਫੇਵਰਟ ਨੇ।
ਜਿਹੜਾ ਸਸਤਾ ਪੈ ਜੇ ਉਹੀ ਲੈ ਆਉਂਦੇ ਆ।
ਪਹਿਲਾਂ ਅਸੀਂ ਜਦੋਂ ਕੁਆਰੇ ਹੁੰਦੇ ਸੀ ਇਹੀ ਲਾਉਂਦੇ ਸੀ। ਤੇ ਜਿਹੜਾ ਟੂਥਪੇਸਟ ਆ ਪੈਪਸੋਡੈਂਟ ਲੈ ਕੇ ਆਏ ਆ, ਠੀਕ ਹੈ, ਓਡੋਨਿਲ ਲੈ ਕੇ ਆਏ ਆ। ਮੈਂ ਤੁਹਾਨੂੰ ਨਾਲ ਨਾਲ ਦਿਖਾਈ ਜਾਂਦੀ ਹਾਂ, ਨਾਲ ਨਾਲ ਰੱਖੀ ਜਾਂਦੀ ਹਾਂ, ਠੀਕ ਹੈ ਜੀ। ਇਹ ਆ ਗਏ ਆਪਣੇ ਸਾਬਣ ਸਾਰੇ। ਮੈਂ ਦੱਸਦਾ ਕਿ ਅਸੀਂ ਕਿਹੜੀ ਕਿਹੜੀ ਗਰੋਸਰੀ ਕੀਤੀ ਹੈ, ਤੁਹਾਨੂੰ ਦਿਖਾ ਦਿੰਦੀ ਹਾਂ। ਠੀਕ ਹੈ, ਇੱਕ ਮਿੰਟ, ਇਹ ਕੀ ਕਰਨੇ ਨੇ? ਤੇ ਆਹ ਹੋ ਗਈ ਜੀ ਕੋਲਗੇਟ, ਠੀਕ ਹੈ। ਤੇ ਇਹ ਵੀ ਓਡੋਨਿਲ ਆ, ਮੈਂ ਜੋ ਜੋ ਲਿਆਈ ਮੈਂ ਤੁਹਾਨੂੰ ਦਿਖਾਈ ਜਾ ਰਹੀ ਹਾਂ। ਤੇ ਇੱਧਰ ਆਪਾਂ ਕਿਚਨ ਵਾਸਤੇ ਲੈ ਕੇ ਆਏ ਹਾਂ। ਕਿਚਨ ਦਾ ਸਮਾਨ ਆਪਾਂ ਇੱਥੇ ਰੱਖ ਦਈਏ ਹੈ, ਠੀਕ ਹੈ।
ਇੱਥੇ ਰੱਖ ਦਿਓ, ਹੋਰ ਕੀ ਹੈ।
ਤੇ ਇੱਕ ਆਪਾਂ ਲੈ ਕੇ ਆਏ ਹਾਂ ਜੀ ਸਪਰੇ,
ਏਅਰ ਫਰੈਸ਼ਨਰ,
ਇਹ ਫਰਾਈ
ਠੀਕ ਹੈ ਜੀ। ਤੇ ਇਹ ਆਪਣਾ ਸਾਬਣ ਤੁਸੀਂ ਬਲੌਗ ਪਿਛਲੇ ਦੇਖ ਲਿਆ ਹੋਣਾ, ਸ਼ੋਕਰਾ ਸਾਬਣ ਲਿਆਏ ਆ, ਇਹ ਵੀ ਸਾਨੂੰ ਜ਼ਰੂਰੀ ਹੈ, ਠੀਕ ਹੈ ਜੀ।
ਛੋਕਰਾ।
ਤੇ ਇੱਧਰ ਆਪਾਂ ਲਿਆਂਦਾ ਜੀ ਐਕਸਪਰਟ ਭਾਂਡਿਆਂ ਮਾਂਜਣ ਵਾਲਾ।
ਇਹ ਨੀਚੇ ਰੱਖ ਦੇ, ਨੀਚੇ ਨੀਚੇ ਵਾਲੇ ਡਰਾਅਰ 'ਚ ਰੱਖ ਦੇ, ਆਹ ਵਾਲੇ ਚ।
ਮੈਨੂੰ ਐ
ਹਾਂ,
ਕਿਚਨ ਦੀ ਆਈਟਮਸ ਵਿੱਚ ਰੱਖ ਦੋ।
ਤੇ ਇਹ ਆਪਾਂ ਗਰੋਸਰੀ ਕਰਕੇ ਆਏ ਸੀ। ਇਹ ਆਪਣਾ ਹਾਰਪਿਕ ਵਗੈਰਾ,
ਇੱਕ ਸਾਡੇ ਤੋਂ ਇੱਕ ਥੋੜਾ ਜਿਹਾ ਲੱਗ ਰਿਹਾ ਕਿ ਸਾਨੂੰ ਇਹ ਗਲਤੀ ਜਿਹੀ ਹੋ ਗਈ, ਇਹ ਦੋਨੋਂ ਡਰਾਅਰ ਦਾ ਇੱਕ ਡਰਾਅਰ ਬਣਨਾ ਚਾਹੀਦਾ ਸੀਗਾ, ਸੋ that ਆਹ ਜਿਹੜੀ ਬੋਤਲਾਂ ਨੇ ਇਹਦੇ ਵਿੱਚ ਫਿੱਟ ਆ ਜਾਂਦੀਆਂ।
ਹਾਂ, ਜਿਸ ਬੋਤਲਾਂ ਆ ਜਾਣ। ਇਹਦੇ ਵਾਸਤੇ ਹੁਣ ਆਪਾਂ ਨੂੰ ਵਾਸ਼ਰੂਮ 'ਚ ਕੁਝ ਕਰਨਾ ਪੈਣਾ। ਚਲੋ ਐਨੀ ਹਾਓ। ਤੇ ਦਮਨ ਯੂਜ਼ ਕਰਦੀ ਹੈ ਜੀ ਕਲੀਨਿਕ ਪਲੱਸ ਸ਼ੈਂਪੂ, ਤੇ ਇਸ ਲਈ ਅਸੀਂ ਕਲੀਨਿਕ ਪਲੱਸ ਸ਼ੈਂਪੂ ਲੈ ਕੇ ਆਏ ਹਾਂ। ਮੈਂ ਨਹੀਂ, ਮੈਂ ਤਾਂ ਮੇਰਾ ਤਾਂ ਆਪਣੇ ਦੂਜੇ ਨਾਲ ਵਾਲ ਝੜਨ ਕਰਕੇ।
ਦਮਨ ਨਹੀਂ ਤਾਂ ਆਪਾਂ ਦੋਨੋਂ ਹੀ ਕਰਦੇ ਆ। ਉਸ ਅੱਛਾ।
ਤੇ ਅਵਤਾਰ ਦੇ ਵਾਲ ਕਾਫੀ ਵੱਡੇ ਨੇ ਤੇ ਉਹਨਾਂ ਵਾਸਤੇ ਸਪੈਸ਼ਲ ਸ਼ੈਂਪੂ ਆਉਂਦਾ ਜਿਹੜਾ ਉਹ ਕੀ ਕਹਿੰਦੇ ਹੁੰਦੇ ਨੇ ਜਿਹਨੂੰ ਡਵ, ਤੇ ਵਾਲ ਬਹੁਤ ਵੱਡੇ ਨੇ ਤਾਂ ਕਰਕੇ ਉਹ।
ਇਹ ਕੀ ਬਾਈ?
ਤੇ ਮੈਂ ਮਸ਼ਹੂਰੀ ਨਹੀਂ ਕਰ ਰਹੀ ਕਲੀਨਿਕ ਪਲੱਸ ਦੀ, ਠੀਕ ਹੈ, ਮੈਂ ਤੁਹਾਨੂੰ ਦਿਖਾਈ ਜਾ ਰਹੀ ਹਾਂ ਨਾਲ ਨਾਲ ਹੀ।
ਇਹ ਆਮ ਸਾਰੇ ਲੋਕ ਹੀ ਵਰਤਦੇ ਨੇ, ਹੋਰ ਕੀ ਹੈ।
ਨਹੀਂ, ਮੈਂ ਦੱਸਦੀ ਨਾ, ਭੈਣਾਂ ਕਹਿੰਦੀਆਂ ਸਾਨੂੰ ਦੱਸਿਆ ਕਰੋ ਗਰੋਸਰੀ 'ਚ ਕੀ, ਸਾਨੂੰ ਆਈਡੀਆ ਹੋ ਜਾਂਦਾ ਤਾਂ ਆਪਾਂ।
ਵੈਸੇ ਪੁੜੀਆਂ ਠੀਕ ਹੁੰਦੀਆਂ ਨੇ, ਆ ਤਾਂ ਯਾਰ ਮੈਂ ਕਹਿੰਦਾ ਜ਼ਿਆਦਾ ਇਹ ਮਹਿੰਗਾ ਪੈਂਦਾ ਨਾਲੇ ਥੋੜ੍ਹਾ ਜਿਹਾ।
ਇਹ ਮਹਿੰਗਾ ਪੈਂਦਾ।
ਪੂੜੀਆਂ ਦਾ ਪਤਾ ਪੰਗਾ ਕੀ ਹੈ? ਜਦੋਂ ਬੰਦਾ ਸਿਰ ਧੋ ਰਿਹਾ ਹੁੰਦਾ, ਇੱਕ ਪੂੜੀ ਖੋਲਦੇ ਆ ਉਹ ਖੁੱਲ ਜਾਂਦੀ ਹੈ, ਬਟ ਉਹ ਜੇ ਸ਼ੈਂਪੂ ਹੱਥ ਲੱਗ ਜਾਂਦਾ ਫਿਰ ਦੂਜੀ ਪੂੜੀ ਨਹੀਂ ਖੁੱਲਦੀ।
ਆ ਕਿਹੜੀ ਚੀਜ਼ ਲੀਕ ਹੋਈ ਹੈ ਤਾਂ ਆ ਕਿਹੜੀ ਚੀਜ਼ ਲੀਕ ਹੋਈ ਹੈ ਯਾਰ? ਤੇ ਤੁਹਾਨੂੰ ਪਤਾ ਮੌਸਮ ਸਰਦੀ ਦਾ, ਤੇ ਇੱਧਰ ਆਪਾਂ ਈਜ਼ੀ ਲੈ ਕੇ ਆਏ ਆ, ਈਜ਼ੀ ਵਾਸ਼। ਇੱਥੇ ਕੁਝ ਡੁੱਲਿਆ ਹੋਇਆ ਯਾਰ। ਤੇ ਸਰਫ ਵੀ ਆਪਾਂ ਜੀ ਜ਼ਿਆਦਾ ਟਾਈਡ ਜਾਂ ਸਰਫ ਐਕਸਲ ਯੂਜ਼ ਕਰਦੇ ਆ, ਇਸ ਕਰਕੇ ਆਪਾਂ ਸਰਫ ਟਾਈਡ ਲਿਆਏ ਆ। ਤੇ ਇਹ ਆਪਣਾ ਚਾਰਕੋਲ ਦਾ ਫੇਸ ਵਾਸ਼ ਪੌਂਡਸ ਦਾ, ਇਹ ਅਵਤਾਰ ਯੂਜ਼ ਕਰਨਗੇ। ਤੇ ਦਮਨ ਲੈ ਕੇ ਆਈ ਆਪਣੇ ਵਾਸਤੇ।
ਪਾਪਾ ਗੋਰੇ ਨੇ ਨਾ।
ਗੋਰੇ ਕਰਨਾ ਉਹਨੇ।
ਅੱਛਾ।
ਹਾਂ,
ਉਹਦੇ ਪਾਪਾ ਕਾਲੇ ਹੀ ਨੇ। ਲਿਆਓ ਹੋਰ ਕਿਹੜਾ ਸਮਾਨ?
ਤੇ ਇੱਕ ਆਹ ਥੱਲੇ ਡਿੱਗਿਆ ਪਿਆ ਉਹ ਆਹ।
ਅੱਛਾ, ਇਹ ਹੈਂਡ ਵਾਸ਼ ਆ ਤੇ ਹਿਮਾਲਿਆ ਦਾ ਹੈਂਡ ਵਾਸ਼ ਹੈ।
ਆ ਸਕਿਨ ਕੇਅਰ ਦਾ ਵੀ ਸਾਰਾ ਇੱਥੇ ਹੀ ਰੱਖ ਦੋ।
ਸਕਿਨ ਕੇਅਰ ਦਾ ਵੀ ਹਾਂ ਇੱਥੇ ਰੱਖ ਦਾਂਗੇ, ਅੰਦਰ ਵਾਲੇ ਵਾਸ਼ਰੂਮ 'ਚ ਰੱਖ ਦਾਂਗੇ ਨਾ।
ਲੈ ਕੇ ਆਏ ਸੀ।
ਠੀਕ ਹੈ, ਇਹ ਕੁਛ ਆਈਟਮਾਂ ਨੇ, ਕੁਛ ਆਪਾਂ ਤੁਹਾਨੂੰ ਪਤਾ ਸਰਦੀ ਹੈ,
ਮੈਂ ਡਰੈਸਿੰਗ ਟੇਬਲ ਆਪਾਂ ਬਣਾਇਆ ਯਾਰ, ਆਹ ਚੀਜ਼ਾਂ ਡਰੈਸਿੰਗ ਟੇਬਲ ਤੇ ਰੱਖਣ ਵਾਲੀਆਂ ਨੇ।
ਤੇ ਡਰੈਸਿੰਗ ਟੇਬਲ ਬਣਾਵਾਂਗੇ ਨਾ, ਹੁਣ ਬੈਠੇ ਇੱਥੇ ਹੌਲੀ ਹੌਲੀ ਬਣੂਗਾ।
ਇਹਦੇ ਨਾਲ ਆਪਾਂ ਨੂੰ 72 ਰੁਪਏ ਦਾ ਫ੍ਰੀ ਮਿਲਣਾ ਸੀ, ਉਹ ਦਿੱਤੇ ਨਹੀਂ ਉਹਨਾਂ ਨੇ, ਨਾ ਆਪਾਂ ਦੇਖਿਆ।
ਸਵੇਰੇ ਚੱਲੀਏ ਲੈਣ, 1000 ਰੁਪਏ ਤੇ ਲੱਗ ਜਾਊ, ਕਿੱਡੀ ਗੱਲ ਹੈ, 72 ਰੁਪਏ ਦਾ ਫਲੀਜ ਲੈਣ ਆਉਂਦੇ।
ਰਹਿਣ ਦੇ।
ਤੇ ਨਿਵਿਆ ਦੇ ਆਪਾਂ ਨੇ ਬਾਡੀ ਮਿਲਕ, ਬਾਡੀ ਲੋਸ਼ਨ ਲੈ ਕੇ ਆਏ ਹਾਂ, ਸਰਦੀ ਹੈ, ਮੋਇਸਚਰਾਈਜ਼ਰ ਹੋ ਜਾਊਗੀ ਬੋਡੀ ਆਪਣੀ ਤੇ ਹੱਥ ਹੁੱਥ, ਠੀਕ ਹੈ। ਤੇ ਆਹ ਕੁਛ ਹੈ, ਬਾਕੀ ਸਾਰੀ ਆਪਣੀ ਜਿਹੜੀ ਰਾਸ਼ਨ ਪਾਣੀ ਉਹ ਵੀ ਮੈਂ ਤੁਹਾਨੂੰ ਦਿਖਾਵਾਂਗੀ, ਠੀਕ ਹੈ ਜੀ।
ਆਹ ਚੀਜ਼ਾਂ ਦੇ ਇੱਥੇ ਪਾ ਦੇ।
ਇਹ ਤਾਂ ਮੇਰਾ ਸਮਾਨ ਉੱਧਰ ਰੱਖ ਦਿਓ।
ਇਹ ਬੁਰਸ਼ ਜੀ ਕੀ ਨੇ?
ਇਹ ਮੈਂ ਲੈ ਕੇ ਆਈ ਸੀ ਬਿਊਟੀ ਬਲੈਂਡਰ, ਕਾਫੀ ਸੋਹਣਾ ਸੀ ਪੈਕ ਤੇ ਮੈਂ ਲੈ ਕੇ ਆਈ, ਮੈਂ ਕਿਹਾ ਚਲੋ ਇਹ ਤਾਂ ਆਪਣੇ ਯੂਜ਼ 'ਚ ਆ ਹੀ ਜਾਂਦੇ ਨੇ।
ਬੁਰਸ਼ ਚ ਬਾਬਾ।
ਆਹ ਜੀਰਾ ਉਰੇ ਆ ਫਿਰ।
ਇਹ 'ਚ ਚਾਰ ਕਲਰ ਨੇ, ਲਾਈਟ ਪਿੰਕ, ਡਾਰਕ ਤੇ ਆਹ ਵੀ ਸਾਰੇ। ਇਹ ਵਧੀਆ ਬਾਕਸ ਜਿਹਾ ਬਣਿਆ ਹੋਇਆ ਹਨਾ।
ਹਮ।
ਤੇ ਬਸ ਅਸੀਂ ਸੈਟਿੰਗ ਕਰ ਰਹੇ ਹਾਂ ਕਿਉਂਕਿ ਮੈਂ ਹੌਲੀ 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 ਕਰਾਂਗੇ। ਤੇ ਰੋਟੀ ਰੂਟੀ ਅਸੀਂ ਖਾ ਕੇ ਆ ਗਏ ਸੀ, ਤੁਸੀਂ ਦੇਖਿਆ। ਬਾਕੀ ਇਹ ਇੰਨਾ ਵੇਟ ਚੱਲ ਲੈਣਗੇ,
ਹਾਂ,
ਹਾਂ ਹਾਂ।
ਇਹਦਾ ਵਾਸ਼ਿੰਗ ਏਰੀਆ 'ਚ ਰੱਖ ਦਾਂਗੇ ਆਹ ਚੀਜ਼ਾਂ ਤਾਂ।
ਬਸ ਇੱਕ ਇੱਕ ਲੈ ਕੇ ਜਾਏ, ਉਹ ਸਟੋਰ ਕਰਨ ਉਰੇ ਠੀਕ ਹੈ।
ਹਾਂ, ਜਿੰਨੀ ਕੁ ਜਗ੍ਹਾ ਸਟੋਰ ਹੋ ਸਕਦਾ ਹਨਾ।
ਆਹ ਪਾਣੀ ਵਾਲੇ ਬੰਦਾ ਸਾਫ਼ ਕਰ। ਇਹਨੇ ਨਾ ਥੋੜਾ ਆਹ ਸ਼ੈਂਕ ਨਾ ਟੇਢਾ ਲਾਤਾ ਯਾਰ ਇਹਨੇ।
ਮੇਰਾ ਕੋਈ ਨਹੀਂ ਲਾਇਆ। ਕਿਹੜਾ?
ਆਹ ਸ਼ੈਂਕ ਦੇਖ, ਇਹਦਾ
ਕਿਵੇਂ?
ਨਹੀਂ ਨਹੀਂ, ਠੀਕ ਹੈ।
ਮੂੰਹ ਤਾਂ ਦੇਖ ਇੱਧਰ ਨੂੰ ਘੁੰਮ ਰਿਹਾ।
ਚਲੋ ਕੋਈ ਗੱਲ ਨਹੀਂ, ਇੰਨਾ ਤਾਂ ਟੇਢਾ ਲੱਗਦਾ
ਨਹੀਂ ਨਹੀਂ, ਬੋਲਦਾ ਨਹੀਂ ਪਤਾ, ਦੇਖਿਆ ਸਮਝਿਆ ਕਰੋ ਗੱਲ ਨੂੰ।
ਲੱਗਦਾ
ਲੱਗ ਰਿਹਾ ਟੇਢਾ?
ਤੇ ਕਰਵਾ ਲਓ,
ਹਾਂ, ਟੇਢਾ ਹੈ।
ਆਹ ਦੇਖੋ, ਆ ਗੈਪ ਇੱਥੋਂ ਗੈਪ ਦੇਖੋ, ਆਹ ਚੀਜ਼ ਨਾਲ, ਆਹ ਚੀਜ਼ ਨਾਲ ਕਰਕੇ ਦੇਖੋ ਗੈਪ।
ਕਹਿ ਦਿਓ ਕਿ ਸੈੱਟ ਕਰ ਦੇਣਗੇ।
ਆਹ ਥੋੜਾ ਜਿਹਾ
ਹਾਂ, ਇੱਥੇ ਜ਼ਿਆਦਾ ਹੈ।
ਠੀਕ ਹੈ। ਆਹ ਮੇਰੀ ਉਂਗਲ ਜਾ ਰਹੀ ਹੈ, ਠੀਕ ਹੈ, ਤੇ ਇੱਥੇ ਜਾਂਦੇ ਜਾਂਦੇ ਇਹ ਚੌੜੀ ਹੋ ਜੂਗੀ।
ਹਮ।
ਖੜ ਜਾ, ਉਂਗਲ ਉੱਥੇ ਰੱਖੀ ਆਪਾਂ ਨੇ। ਆਹ ਦੇਖ, ਆਹ ਸਾਰਾ ਚੌੜਾ ਹੋ ਗਿਆ ਉਰੇ ਤੱਕ ਆ ਗਿਆ।
ਹੂੰ।
ਇੱਥੇ ਨੇ ਛੋਟਾ ਕਰਤਾ, ਇੱਥੇ ਇਹਨੂੰ ਥੋੜਾ ਜਿਹਾ, ਇਹ ਹਿਲਦਾ ਵੀ ਨਹੀਂ ਹੈਗਾ ਯਾਰ ਇਹ।
ਨਹੀਂ ਨਹੀਂ, ਨਾ ਕਰੋ, ਚਿਪਕਾਇਆ ਹੋਇਆ ਐ ਥੋੜੀ ਹੋ ਜਾਊਗਾ।
ਗਲੂ ਨਾਲ ਚਿਪਕਾਇਆ ਹੋਇਆ ਮੈਨੂੰ ਲੱਗਦਾ ਨੀਚੇ।
ਥੋੜਾ ਜਿਹਾ ਦੇਖ ਕੇ ਕਰ ਲੈਂਦੇ, ਥੋੜਾ ਜਿਹਾ ਸੈਟਿੰਗ ਦੇ ਹਿਸਾਬ ਨਾਲ।
ਚਲੋ ਕੋਈ ਗੱਲ ਨਹੀਂ, ਹੋ ਜਾਂਦੀਆਂ ਵੱਡੀ ਛੋਟੀਆਂ ਛੋਟੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਨੇ।
ਇਹ ਪਿੰਡ ਹੈ, ਇਹ ਬੜੇ ਬੜੇ ਸ਼ਹਿਰੋਂ में आती है, ਇਹ ਤਾਂ ਪਿੰਡ ਹੈ।
ਆ ਹਾਂ, ਆ ਬੇਟਾ ਵਾਸ਼ਰੂਮ ਚ ਲੈ ਜਾਓ,
ਪਿੰਕ ਵਾਲਾ ਮੇਰਾ।
ਕਿਉਂਕਿ ਨਾ ਹਜੇ ਥੋੜਾ ਜਿਹਾ ਆਪਾਂ ਸ਼ਿਫਟ ਹੋਏ ਆ ਤੇ ਬਾਕੀ ਪੇਂਟ ਵਗੈਰਾ ਵੀ ਚੱਲ ਰਿਹਾ ਤੇ ਬੜੀ ਰਾਤ ਨੂੰ ਨਾ ਅਜੀਬ ਜਿਹੀ ਸਮੈਲ ਜਿਹੀ ਚੜ੍ਹਦੀ ਹੈ। ਤੇ ਮੈਂ ਕਿਹਾ ਚਲੋ ਆਪਾਂ ਇੱਧਰ ਜਾ ਕੇ ਸੈਟਿੰਗ ਕਰਦੇ ਹਾਂ। ਫਤਿਹ ਕਹਿੰਦਾ ਜਦੋਂ ਲਾਣਾ ਹੋਏਗਾ ਨਾ ਮੈਨੂੰ ਬੁਲਾ ਲਿਓ, ਮੈਂ ਕਿੱਲ ਠੋਕ ਕੇ ਲਾ ਜਾਊਂਗਾ।
ਟੰਗੀ ਤੇ ਇਹਨਾਂ ਨੂੰ
ਬਸ ਉੱਥੇ ਰੱਖ ਦੋ, ਤੁਹਾਡੀ ਸਾਈਡ ਤੇ ਜਗ੍ਹਾ ਬਣੀ ਹੈ ਟੰਗਣ ਨੂੰ, ਤਾਂ ਹੁਣ ਉਹਦੇ ਨਾਲ ਹੀ ਚਿਪਕਾਉਣਾ ਪੈਣਾ ਜਿਵੇਂ ਦਾ ਉਹ ਲਿਆਂਦਾ ਸੀ ਚਿਪਕਾਉਣ ਵਾਲਾ।
ਆਹ ਫੇਸ ਵਾਸ਼ ਮੇਰਾ ਰੱਖ ਦੋ ਉਧਰ।
ਫੇਸ ਵਾਸ਼ ਤਾਂ ਬਾਹਰ ਹੀ ਰਹਿਣ ਦੋ, ਫੇਸ ਵਾਸ਼ ਤਾਂ ਕਰਨਾ ਹੀ ਹੈ।
ਆਹੋ, ਇਹ ਵੀ ਹੈ।
ਹਾਂ, ਇੱਕ ਸਾਈਡ ਤੇ ਰਹਿਣ ਦੋ ਫੇਸ ਵਾਸ਼, ਠੀਕ ਹੈ। ਆਹ ਤੁਹਾਡੇ ਪੈਨ ਨੇ ਆਪਣੇ ਅੰਦਰ ਰੱਖ ਲਿਓ। ਚਲੋ ਇਹ ਤਾਂ ਆਪਣਾ ਨਿਬੜ ਗਿਆ। ਇਹ ਹੁਣ ਆਪਾਂ
ਹੁਣ ਤਾਰਦੀ ਆਪਾਂ ਬੈੱਡ ਤੋਂ ਕਵਰ ਵਗੈਰਾ।
ਨਹੀਂ, ਹਜੇ ਜਿੰਨਾ ਚਿਰ ਪੇਂਟ ਨਹੀਂ ਹੁੰਦਾ ਉਨਾ ਚਿਰ ਨਹੀਂ ਤਾਰਨਾ ਹੈਗਾ।
ਪੇਂਟ ਹੋ ਤਾਂ ਗਿਆ ਮੈਂ।
ਨਹੀਂ, ਹਜੇ ਡਬਲ ਪੇਂਟ ਰਹਿੰਦਾ।
ਠੀਕ ਹੈ।
ਹੈਂ, ਮੈਂ ਕਹਿ ਰਹੀ ਹਾਂ ਮੇਰਾ ਰੂਮ ਤਾਂ ਕੰਪਲੀਟ ਹੋ ਗਿਆ ਨਾ ਪੇਂਟ ਨਾਲ, ਬਸ ਫਿਰ ਕਵਰ ਤਾਰਦਾ।
ਹਾਂ, ਕੰਪਲੀਟ ਹੋ ਗਿਆ। ਹਾਂ, ਕਵਰ ਤਾਰ ਦੇ।
ਮੰਮਾ ਦਾ ਸਾਬਣ ਤੇ ਮੈਂ ਇਹ ਮੰਮਾ ਦੇ ਵਾਸ਼ਰੂਮ 'ਚ ਰੱਖ ਦਿੰਦੀ ਹਾਂ। ਬਹੁਤ ਹੀ ਜ਼ਿਆਦਾ ਡਸਟ ਹੋਈ ਪਈ ਹੈ, ਬਾਅਦ 'ਚ ਸਾਫ਼ ਕਰਾਂਗੇ, ਹਾਲੇ ਤਾਂ ਆਪਾਂ ਟੈਂਪਰੇਰੀ ਰੱਖ ਰਹੇ ਹਾਂ ਇਸ ਤੋਂ ਪਹਿਲਾਂ ਕੋਈ ਅੰਦਰ ਆਵੇ। ਐਵੇਂ ਤਾਂ ਨਹੀਂ ਅੰਦਰ ਆਉਂਦਾ, ਖਿੜਕੀ ਬੰਦ ਨਹੀਂ ਕਰ ਸਕਦੇ ਕਿਉਂਕਿ ਹੁਣੇ ਹੁਣੇ ਤਾਜ਼ਾ ਤਾਜ਼ਾ ਪੇਂਟ ਹੋਇਆ ਐਂਡ ਬਹੁਤ ਜ਼ਿਆਦਾ ਮੱਖੀਆਂ ਹੋ ਰਹੀਆਂ ਨੇ ਤੇ ਨਵਾਂ ਨਵਾਂ ਪੇਂਟ ਕੀਤਾ ਤੇ ਮੱਖੀਆਂ ਨਾਲ ਹੀ ਚਿਪਕ ਗਈ। But that's fine. ਇਹ ਕਿੱਥੇ ਰੱਖ ਰਹੇ ਹੋ?
ਹਾਂ, ਵਾਸ਼ਿੰਗ ਏਰੀਆ ਉੱਧਰ ਹੀ ਯੂਜ਼ ਹੋਣੀਆਂ ਇਹ ਚੀਜ਼ਾਂ।
ਹਾਂ, ਇਹ ਵੀ ਹੈ। ਸਟੋਰ ਰੂਮ 'ਚ ਕੀ ਕੀ ਰੱਖਤਾ?
ਇਹ ਸਟੋਰ ਰੂਮ ਹੀ ਹੈ ਬਸ।
ਹਾਂ, ਇੱਕ ਸਾਈਡ ਤੇ ਆਪਾਂ ਕੱਪੜੇ ਧੋ ਲਿਆ ਕਰਾਂਗੇ ਕਿਉਂਕਿ ਹਲੇ ਤੱਕ ਤਾਂ ਸਟੋਰ ਰੂਮ ਦਾ ਕੋਈ ਇੰਤਜ਼ਾਮ ਨਹੀਂ ਹੈਗਾ ਨਾ, ਕਿਉਂਕਿ ਸੋਚਿਆ ਸੀ ਉੱਤੇ ਬਣਾਵਾਂਗੇ ਆਪਾਂ ਸਟੋਰ ਰੂਮ।
ਹਾਂ।
ਲੈਟ ਲਾ ਦੇ।
ਇਹ ਪਾਪਾ, ਇਹ ਕੱਪੜੇ ਧੋਣ ਵਾਸਤੇ ਨਹੀਂ ਹੈਗਾ।
ਚਲ ਕੋਈ ਗੱਲ ਨਹੀਂ, ਇੱਥੇ ਰੱਖ ਲਓ।
ਆ ਕੁਰਸੀ ਤਾਂ ਮੈਂ ਖਰਾਬ ਕਰਤੀ।
ਆਹ
ਹਾਂ, ਇਹ ਤਾਂ ਇੱਥੇ ਰੱਖ ਲਾਂਗੇ।
ਜਿਹੜਾ ਤੁਹਾਨੂੰ ਸਟੈਂਡ ਜਿਹਾ ਨਹੀਂ ਪਿਆ ਇੱਕ ਆਪਣੇ ਕੋਲ, ਜਿਹੜਾ ਪਿਛਲੇ ਬਾਥਰੂਮ ਯੂਜ਼ ਕਰਦੇ, ਉਹ ਇੱਥੇ ਟੰਗ ਟੁੰਗ ਲਵਾਂਗੇ।
ਆਹੋ, ਤੇ ਇੱਥੇ ਵਾਸ਼ਿੰਗ ਏਰੀਆ ਟੰਗ ਕੇ ਉੱਥੇ ਸਮਾਨ ਆ ਜਾਊਗਾ ਸਾਰਾ।
ਹਾਂ।
ਆ ਪੱਖਾ ਚੱਕਿਓ ਮਾੜਾ ਜਿਹਾ, ਇਹਨੂੰ ਉੱਧਰ ਰੱਖੋ ਤਾਂ ਇੱਥੇ ਕੋਈ ਗਿੱਲਾ ਗੁੱਲਾ ਹੋ ਜਾਂਦਾ। ਆਹ ਕੀ ਹੈ? ਆਹ ਵੀ ਤਾਰਾਂ ਵੀ ਚੱਕ ਕੇ ਉੱਧਰ ਰੱਖੋ, ਉਸ ਖੁੰਝੇ ਤੇ ਲਾ ਲਓ, ਕਿਉਂਕਿ ਗੇਟ ਤਾਂ ਖੁੱਲਣਾ ਨਹੀਂ, ਆਹੀ ਬਹੁਤ ਹੈ ਠੰਡਾ।
ਗਰਮੀਆਂ 'ਚ ਖੁੱਲ੍ਹਣੇ ਗੇਟ ਗੂਟ ਹੁਣ।
ਆ ਲਓ।
ਆਹ ਲਾਈਟ ਨੇ ਸਾਡਾ ਬਹੁਤ ਸਾਥ ਦਿੱਤਾ।
ਇਹ ਬਾਹਰ ਲਾਣੀ ਹੈ।
ਬੱਬੂ ਦੀ ਫੇਵਰੇਟ ਲਾਈਟ ਸੀ ਇਹ।
ਹਾਂ, ਬਬਲੂ ਇਹੀ ਲਾ ਕੇ ਕੰਮ ਕਰਦਾ ਸੀ।
ਤੇ ਹੌਲੀ ਹੌਲੀ ਮੈਂ ਸਾਰਾ ਕੁਝ ਕਰ ਰਹੀ ਹਾਂ।
ਮੈਂ
ਹਾਂ, ਹੁਣ ਆਪਾਂ ਰੱਖਾਂਗੇ ਬਰੱਸ਼ ਤੇ ਮੈਂ ਮੰਮੀ ਪਾਪਾ ਦੇ ਰੂਮ 'ਚ ਰੱਖ ਰਹੀ ਹਾਂ ਗ੍ਰੀਨ, ਕਿਉਂਕਿ ਵਾਸ਼ਰੂਮ ਵੀ ਗ੍ਰੀਨ ਹੈ। ਠੀਕ ਹੈ ਪਾਪਾ, ਤੁਸੀਂ ਡਾਰਕ ਗ੍ਰੀਨ ਲਓਗੇ ਕਿ ਲਾਈਟ ਗ੍ਰੀਨ?
ਮੈਂ ਭੁਲੇਖੇ ਖਾਈ ਜਾਇਆ ਕਰੂੰਗਾ, ਤੁਸੀਂ ਉਹਨੂੰ ਉੱਪਰ ਪਿੱਛੇ ਨਾ ਲੱਗ ਜੀ।
ਹਾਂ,
ਤੇ ਮੈਨੂੰ ਜੋ ਮਰਜ਼ੀ ਬਲੂ ਦੇ ਦੇ ਮੈਨੂੰ।
ਬਲੂ।
ਹਾਂ।
ਬਲੂ ਨਹੀਂ ਹੈਗਾ। ਹਾਂ, ਬਲੂ ਹੈਗਾ।
ਤੇ ਮੇਰਾ ਕਲਰ ਕਰ ਯਾਰ, ਮੇਰਾ ਕੋਈ ਹੋਰ ਕਲਰ ਰੱਖ ਦੇ।
ਹੂੰ। ਮੇਰਾ ਕਲਰ ਵੀ ਦੇ ਦੀ।
ਆਹ ਦੇਖੋ, ਔਰੇਂਜ ਹੈ, ਬਲੂ ਹੈ, ਰੈੱਡ ਹੈ, ਪਰਪਲ ਹੈ।
ਮੈਨੂੰ ਜਿਹੜਾ ਮਰਜ਼ੀ ਦੇ ਦਿਓ ਬੱਚਾ।
ਯਾਰ, ਥੋੜੀ ਬਹੁਤੀ ਚੋਇਸ ਤਾਂ ਰੱਖੋ ਯਾਰ, ਬੰਦੇ ਦੀ ਚੋਇਸ ਹੁੰਦੀ ਹੈ, ਜਿਹੜਾ ਮਰਜ਼ੀ ਦੇ ਦੇ। ਹੱਦ ਹੀ ਕਰਦੇ ਹੋ।
ਜਦੋਂ ਤੁਸੀਂ ਮੇਰੀ ਉਮਰ ਦੇ ਹੋਵੋਗੇ, ਤੁਹਾਨੂੰ ਨਹੀਂ ਲੱਗਣਾ ਜਿਹੜਾ ਮਰਜ਼ੀ ਦੇ ਦੇ।
ਪਾਪਾ, ਜੇ ਤੁਹਾਡਾ ਮੁੰਡਾ ਹੁੰਦਾ ਉਹਨੂੰ ਲੱਗਣਾ ਸੀ, ਮੈਂ ਤਾਂ ਕੁੜੀ ਆ, ਮੈਨੂੰ ਨਹੀਂ ਲੱਗਦਾ। ਹਲੋ, ਬਲੂ ਰੱਖਤਾ। ਯਾਰ, ਇਹ ਫਿੱਟ ਕਿਉਂ ਨਹੀਂ ਯਾਰ, ਨੀਚੇ ਕਿਉਂ ਡਿੱਗ ਰਹੇ ਨੇ? ਠੀਕ ਹੈ, ਬਲੂ ਰੱਖਤਾ, ਮੰਮਾ ਦਾ ਰੈੱਡ ਰੱਖ ਦਿੰਦੀ ਹਾਂ। ਡਨ ਹੋ ਗਿਆ। 1 ਫੁੱਟ ਦੀ ਦੂਰੀ ਤੇ ਰੱਖਿਆ ਕਿ ਕੈਵਿਟੀ ਇੱਧਰ ਤੋਂ ਉੱਧਰ ਨਾ ਜਾਵੇ। ਚਲੋ, ਹੁਣ ਮੈਂ ਆਪਣੇ ਰੂਮ 'ਚ ਰੱਖਦੀ ਹਾਂ ਜਾ। ਮੇਰਾ ਵਾਸ਼ਰੂਮ ਬਲੂ ਹੈ, ਸੋ I need purple.
ਡਨ। ਬਸ ਹਲੇ ਦੀਦੀ ਨਹੀਂ ਆਏ। ਜਦੋਂ ਦੀਦੀ ਇੱਥੇ ਪਰਮਾਨੈਂਟਲੀ ਆ ਗਈ, ਵੈਸੇ ਤਾਂ ਉਹਨੇ ਆਉਣਾ ਨਹੀਂ ਪਰਮਾਨੈਂਟਲੀ, ਜੇ ਬਾਈ ਚਾਂਸ ਇੱਕ ਦੋ ਸਾਲ ਲਈ ਆਈ ਉਹ ਤਾਂ ਫਿਰ ਮੇਰੇ ਰੂਮ 'ਚ ਦੋ ਦੋ ਚੀਜ਼ਾਂ ਹੋ ਜਾਣਗੀਆਂ। ਬਾਕੀ ਇਹ ਨਹੀਂ ਪਤਾ ਉੱਤੇ ਹੋ ਜਾਏ ਦੀਦੀ ਦਾ ਰੂਮ, ਹਨਾ? ਆਪਾਂ ਦੀਦੀ ਕਹਿੰਦੀ ਸੀ ਮੈਨੂੰ ਰੂਮ ਉੱਤੇ ਦਿਓ।
ਮੇਰੇ ਪੁੱਤ ਦੇ ਹੀ ਸਾਰੇ।
ਫੇਰ ਉਹੀ ਕੰਮ।
ਬਚ ਗਿਆ। ਨਹੀਂ, ਸੁੱਕ ਗਿਆ ਹੁਣ ਤਾਂ, ਬਚ ਗਿਆ ਓਏ। ਪਹਿਲਾਂ ਮੈਂ ਪਾਪਾ ਤੋਂ ਗਾਲਾਂ ਖਾਂਦੀ ਸੀ, ਇਹਦੇ ਨਾਲ ਚਿਪਕ ਗਈ ਮੈਂ। ਨਵਾਂ ਨਵਾਂ ਪੇਂਟ ਹੋਇਆ। ਆਹ ਦੇਖੋ, ਮੇਰੇ ਸਾਰੇ ਕੋਟੀ ਦਾ ਲੱਗ ਗਿਆ ਇੱਥੇ। ਤਾਂ ਬਹੁਤ ਗਾਲਾਂ ਖਾਧੀਆਂ।
ਲਓ ਜੀ, ਨਵੇਂ ਘਰ ਦੇ ਵਿੱਚ ਅੱਜ ਰਸੋਈ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਰਸੋਈ ਦੀ ਸ਼ੁਰੂਆਤ ਦੇ ਵਿੱਚ ਸਭ ਤੋਂ ਪਹਿਲਾਂ ਟਿਫਨ ਹੀ ਤਿਆਰ ਹੋ ਰਿਹਾ।
ਟਿਫਨ ਤੇ ਨੰਨੇ ਮੁੰਨੇ ਸਾਡੇ ਦੇਖੋ ਤਾਂ ਸਹੀ, ਐਨ ਰੈਡੀ ਹੈ ਪੂਰੇ ਸਾਰੇ ਆਪਾਂ।
ਨੰਨੇ ਮੁੰਨੇ, ਨੰਨੇ ਮੁੰਨੇ ਸਾਡੇ ਰੈਡੀ ਹੋ ਰਹੇ ਨੇ।
ਨਿੱਕਾ ਕਿੱਥੇ ਗਿਆ? ਨਹੀਂ ਤਾਂ ਨਿੱਕਾ
ਫਤਿਹ ਸਿੰਘ ਕਿੱਥੇ ਗਿਆ?
ਹੋ ਗਿਆ ਉਹ। ਓਹੋ,
ਤੇ ਇੱਧਰ ਚਾਹ ਧਰੀ ਹੋਈ ਹੈ ਤੇ ਚੀਨੀ ਤੇ ਦੁੱਧ ਕਿੱਥੇ ਪਿਆ?
ਦੁੱਧ ਦਾ ਫਰਿੱਜ ਪਿਆ।
ਆਹ ਨਵੇਂ ਆਹ ਹਲੇ ਸ਼ੁਰੂਆਤ ਹੀ ਕੀਤੀ ਹੈ ਤੇ ਆਹ ਦੇਖੋ ਇੱਧਰ ਸਾਰਾ ਕੁਝ ਐਂ ਹੀ ਪਿਆ, ਸਾਰਾ ਕੁਝ ਐਂ ਓਪਨ ਪਿਆ।
ਬਸ ਹੁਣ ਇਹਨਾਂ ਨੂੰ ਤੋਰ ਕੇ ਸਕੂਲ ਚ ਫੇਰ ਕਰਦੇ ਆ।
ਹੌਲੀ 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 ਕੰਮ ਨਿਬੜਨੇ ਨੇ, ਇਹ ਕੰਮ ਐਂ ਚੱਲੀ ਜਾਣੇ ਨੇ ਹੌਲੀ ਹੌਲੀ। ਇਹ ਲਿਆਂਦੇ ਸੀ ਰਾਤ, ਇਹ ਕੰਮੇ ਪਾੜਤਾ ਤੁਹਾਨੂੰ ਇਹ।
ਹਾਂ, ਲਿਆਂਦੇ। ਤਾਰਾ ਆਪਾਂ ਉੱਥੋਂ ਲਿਆਏ ਹਾਂ ਭਿੱਖੀ ਤੋਂ, ਦੇਖੋ ਕਿੰਨਾ ਸੋਹਣਾ ਲੱਗ, ਅੱਜ ਕੰਮ ਆਇਆ। ਇਹ ਜਰਾ ਲਿਫਾਫੇ 'ਚ ਹੀ ਪਿਆ ਸੀ। ਲਓ ਜੀ, ਚਾਹ ਆਪਾਂ ਨੇ ਪੀ ਲਈ ਹੈ। ਆਹ ਕੱਪ ਆਪਾਂ ਨੂੰ ਉੱਥੋਂ ਮਿਲੇ ਸੀ ਤਾਨਿਕਸ਼ੋ, ਤੇ ਅੱਜ ਆਪਾਂ ਨੇ ਕੱਢ ਕੇ ਆਪਣੇ ਨਵੇਂ ਘਰ 'ਚ ਤੇ ਚਾਹ ਪੀਤੀ।
ਮੈਂ ਗ੍ਰੈਂਡ ਬਟਾ ਰਹੇ ਸੀ ਵੀਰ ਜੀ ਜਿਹੜੇ ਪੁਰਾਣੇ ਸੀਗੇ।
ਤੁਹਾਡੀਆਂ ਤਾਂ ਕੀ ਗੱਲਾਂ ਨੇ, ਤੁਸੀਂ ਤਾਂ ਵੱਡੇ ਬੰਦੇ ਹੋ। ਗਰੀਬ ਗਰੀਬ ਬੰਦੇ ਅਸੀਂ, ਗਰੀਬ ਬੰਦੇ ਫੋਨ ਛੱਡ ਕੇ ਉਹ ਸ਼ੀਸ਼ੇ।
ਬਸ ਐਂ ਹੈ, ਪਰ ਇੱਕ ਗੱਲ ਹੈ, ਵੱਡੇ ਬੰਦੇ ਦਾ ਇਹ ਹੈ ਕਿ ਗਰੀਬ ਬੰਦੇ ਨਾਲ ਬਹਿੰਦੇ। ਦੇਖੋ
ਇਹ ਗੱਲ ਸਹੀ ਹੈ।
ਦੇਖੋ ਕਿੰਨਾ ਸਾਡੇ 'ਚ ਉਹ ਆ ਨਾ ਨਿਮਰਤਾ ਸਾਡੇ ਅੰਦਰ, ਅਸੀਂ ਗਰੀਬ ਬੰਦੇ ਨਾਲ ਬਹਿ ਜਾਂਦੇ ਹਾਂ।
ਹਾਂ, ਤੁਸੀਂ ਇਸ ਗੱਲ ਨਾਲ ਸਹਿਮਤ? ਨਿਮਰਤਾ ਬਹੁਤ, ਹਾਂ ਉਹੀ ਨਾ।
ਆਹ ਪਿੱਛੇ ਕੈਮਰੇ ਦੇ ਪਿੱਛੇ ਗਰੀਬ ਬੰਦੇ ਨੇ ਤੇ
ਮੈਂ ਅੱਜ ਗਰੀਬ ਬੰਦਾ ਉਹ ਜਿਹੜਾ ਮੈਂ ਅਮੀਰ ਬੰਦੇ ਦੇ ਨਾਲ ਬੈਠਾ ਹੋਇਆ, ਥੋੜਾ ਬਹੁਤਾ ਮੈਨੂੰ ਵੀ ਪਤਾ ਲੱਗ ਜੇ ਅਮੀਰ ਦਾ ਮਾੜਾ ਮੋਟਾ ਭਾ ਕਹਿੰਦੇ ਹੁੰਦੇ ਕੀ ਲੱਗ ਜੇ ਤੇ ਅਸਰ ਹੋ ਜੇ।
ਮੈਂ ਅਮੀਰ ਬੰਦਾ ਇਕੱਠੇ ਬੈਠੇ ਹਾਂ, ਥੋੜਾ ਜਿਹਾ ਅਸਰ ਹੋ ਜੇ।
ਤੇ ਦਮੂ ਪੁੱਤ ਸਕੂਲ ਲਈ ਤਿਆਰ ਆ, ਦਮਨ ਸਾਡਾ ਸਕੂਲ ਲਈ ਤਿਆਰ ਆ, ਉਹ ਦੇਖੋ ਰੈਡੀ ਹੈ। ਬਾਕੀ ਹੌਲੀ ਹੌਲੀ ਸੈਟਿੰਗ ਕਰਦੇ ਆ। ਤੇ ਆ ਜਿਹੜੀ ਲਾਈਟ ਚੱਲ ਰਹੀ ਹੈ ਨਾ, ਤੁਹਾਨੂੰ ਕੈਮਰੇ 'ਚ ਅਜੀਬ ਜੀ ਦੇਖ ਰਹੀ ਹੈ,
ਉਹ ਜੋ ਖਾਣਾ ਵਾ ਉਹ ਖੋਲ੍ਹਣੀ ਨਾ ਖਾਣਾ ਹੁਣ।
ਇਹ ਜਿਹੜੀ ਵਾਰਮ ਵਾਈਟ ਉੱਪਰ ਚੱਲ ਰਹੀ ਨਾ, ਵਾਰਮ ਲਾਈਟ, ਵਾਰਮ ਵਾਈਟ ਉਹਦਾ ਹੈ। ਚੁੱਲ੍ਹਾ ਲੈ ਇੱਧਰ ਪਕੌੜੇ ਬਣਨ ਦੀ ਤਿਆਰੀ ਹੋ ਗਈ।
ਓਹੋ, ਮੈਂ ਤਾਂ ਆਖਿਆ ਕੁੱਕਰ ਲਿਆਉਣਾ ਸੀ।
ਇਹ ਨਹੀਂ, ਇਹਦੇ 'ਚ ਸਮਾਨ ਕੱਟ ਲੈ। ਹਾਂ,
ਆਓ ਉੱਥੇ ਬਣਾ ਲੱਗੀ, ਉਹ ਤੇ ਕਿੰਨਾ ਸੋਹਣਾ ਲੱਗ ਰਿਹਾ। ਨਹੀਂ, ਉਹ ਸਮਾਨ ਚੀਰਦੇ ਨੇ, ਉਹ ਤਾਂ ਕਰਦੇ ਆ ਸਫਾਈ।
ਇੰਨੇ ਕੋ ਨਾ ਕੀ ਬਣਨਾ, ਪਿਆਜ਼ ਘੱਟ ਨੇ।
ਨਹੀਂ, ਆਲੂ ਲਿਆਉਣਾ, ਆਲੂ ਕਿੱਥੇ ਨੇ?
ਨਹੀਂ, ਆਲੂ ਮੈਂ ਦੂਜੇ ਨਾ ਲਿਆਵਾਂ, ਜਿਹੜੇ ਦੂਜੇ ਲਿਆਂਦੇ ਨੇ ਪੁਰਾਣੇ।
ਲਿਆ ਲਿਆ ਕੇ ਕੱਲ ਤੇਰਾ ਬੰਦਾ ਸਿਆਣਾ।
ਹਾਂ, ਪੁਰਾਣੇ ਆਲੂ, ਪੁਰਾਣੇ ਆਲੂ। ਬੂਹਾ ਖੋਲ ਲੈ। ਉਹ ਲੜਾਈ ਦੇ ਚੱਕਰਾਂ 'ਚ ਕਹਿੰਦਾ ਮੈਂ ਪਹਿਲਾਂ ਲੈ ਆਇਆ, ਤੇ ਜਾਣਾ ਤੇ ਮੈਂ ਉਹਦੇ ਨਾਲ ਹੀ ਸੀ ਨਾ।
ਉਹਨੂੰ ਠੀਕ ਹੀ ਜਾਣੇ, ਕੱਲਾ ਤਾਂ ਕੱਲਾ ਨਹੀਂ ਕਿਤੇ।
ਹਾਂ, ਮੈਂ ਲਿਆਉਣੀ ਆਲੂ।
ਅੰਦਰੋਂ ਲੋਕ ਕਰਿਆ ਹੋਇਆ, ਅੱਜ ਪਕੌੜੇ ਖਾਵਾਂਗੇ, ਅੱਜ ਨਹੀਂ ਕੱਖ ਕਰਨਾ।
ਆ ਜਾ, ਆ ਜਾ, ਉਰੇ ਆ ਜਾ।
ਆ ਜਾਓ, ਅੱਜ ਪਕੌੜੇ ਲਾਵਾਂ ਖਾਵਾਂਗੇ ਬਸ।
ਤੂੰ ਵੀ ਮਸਾਂ ਹੀ ਆਈ ਅੱਜ।
ਹੋਰ ਤੂੰ ਵੀ ਅੱਜ ਮਸਾਂ ਤੇ ਆਈ ਸਾਨੂੰ।
ਮੈਂ ਆਲੂ ਲਿਆਉਣੀ ਉਧਰੋਂ ਚੁੱਕ ਕੇ।
ਤੂੰ ਆਲੂ ਲਿਆ ਭੱਜ ਕੇ। ਤੇ
ਚਾਕੂ ਦੂਜਾ ਕਿੱਥੇ ਆਪਣਾ ਨਵਾਂ ਕਾਲਾ? ਦੋ ਕਾਲੇ ਨੇ, ਉਹਦੇ ਨਾਲ ਕੱਟੀ ਜਾਂਦੀ ਅਸਲੀ ਚੀਜ਼ ਯਾਰ।
ਨਹੀਂ ਆ ਕੀ ਬੜੀ ਵਧੀਆ ਈ।
ਦੇਖੋ ਇੰਨੇ ਗੱਲ
ਨਹੀਂ, ਮੈਂ ਲਿਆਉਣੀ ਆਲੂ।
ਕੁਛ ਨਹੀਂ ਨਾ, ਬ੍ਰੈਡ 'ਚ ਪਾਉਣ ਵਾਸਤੇ ਹੀ ਬੁੜੇ ਜਿਹੇ ਪਾ ਦੇਣੇ ਜੀ।
ਬੁੜੇ ਹੀ ਲਿਆਉਣੀ ਹੈ ਮੈਂ ਵੀ ਉਧਰੋਂ। ਚੱਲ ਉਬਾਲ, ਚਲੋ ਜਵਾਨ ਨੇ, ਉਹ ਬਾਅਦ ਚ ਪਾ ਲਾਂਗੇ ਬੁੱਢੇ ਨੇ।
ਇਹਨੇ ਬੁੜੇ ਨੇ ਥੋੜਾ ਜਵਾਨ
ਤੇ
ਤੂੰ ਆ ਕੇ ਤਾਂ ਨਹੀਂ ਕਰਨਾ ਆਲੂ।
ਆਹ ਨਾਲ ਬਦਾਨਾ ਵੀ ਰੱਖਿਆ ਤੇ ਤੇਰੇ ਲਈ ਥੋੜੇ ਜਿਹੇ ਬਚਿਆ
ਲੇਟ ਹੋ ਗਈ ਸੀ ਕਰਦਾ।
ਬਦਾਨਾ ਵੀ ਦਵਾਂਗੇ ਤੈਨੂੰ।
ਇੱਕ ਤਾਂ ਉੱਥੇ ਪੌੜੀਆਂ ਤੇ ਟੋਕਰੀ ਪਈ ਆ ਆਲੂ ਗੰਢਿਆਂ ਦੀ, ਇੱਕ ਉੱਥੇ ਪਈ ਆ।
ਨਹੀਂ, ਕਾਲਾ ਚਾਕੂ ਲਿਆਈ ਹਰਦੀਪ, ਲਿਆ ਮੈਂ ਲਿਆਉਣੀ ਆ ਨਵਾਂ।
ਤੂੰ ਲੱਭ ਕੇ ਲਿਆ।
ਪਕੌੜੇ ਵਾਲੇ ਆ ਗਏ ਬੰਦੇ ਬਹੁਤ। ਕਾਲਾ ਚਾਕੂ ਕਿਰਨ, ਕਾਲਾ ਚਾਕੂ ਨਵਾਂ। ਹਾਂ, ਆ ਸੀ ਆ ਨਵਾਂ ਚਾਕੂ ਲੈ ਲਾ। ਹੋਰ ਕੀ ਰਹਿ ਗਿਆ? ਹਰੀਆਂ ਮਿਰਚਾਂ। ਕਿਰਨ, ਬਸ ਹੁਣ ਨਹੀਂ ਖਲਾਰਾ ਪੈਣਾ, ਹੁਣ ਅਸੀਂ ਚਲੇ ਗਏ, ਹੁਣ ਜੋ ਹੈਗਾ ਆਹੀ ਆ। ਹੋਰ ਹੁਣ ਅਸੀਂ ਚਲੇ ਗਏ, ਹੁਣ ਖਲਾਰਾ ਨਹੀਂ ਪੈਣਾ। ਹਜੇ ਮੈਂ ਲੈ ਤਿੰਨ ਮੈਂਬਰ ਘਟ ਗਏ, ਤੂੰ ਸੋਚ ਲੈ ਖਲਾਰਾ ਨਹੀਂ ਕਿੱਥੇ। ਤੇ ਇੱਕ ਹੀ ਘਰ ਚ ਕੁਰਬਲ ਕੁਰਬਲ ਹੋ ਰਹੀ, ਹੁਣ ਦੋ ਚ ਹੋਊਗੀ। ਰਾਤ ਤਾਂ ਦੇਖਣਾ ਹੀ ਸਾਡੇ ਘਰੇ ਕੀ ਬਣ ਡਿਆ ਸੀ ਉੱਥੇ। ਅਮਨ ਲਾਈਟਾਂ ਉੱਪਰਲੀਆਂ ਲਾ ਕੇ ਨਾ, ਲੈਪਟਾਪ ਲਾ ਕੇ ਮੂਵੀ ਚੱਲਣ ਡਈ 1 ਵਜੇ ਤੱਕ, ਤੇ ਨਾਲ ਲੇਜ਼, ਨਾਲ ਕੀ ਕੁਛ ਚੱਲਣ ਡਿਆ, ਕੁਰਕੁਰੇ।
ਮੈਂ ਤਾਂ ਸਵੇਰੇ ਕਿਹਾ, ਮੈਂ ਕਿਹਾ ਤੂੰ ਹੀ ਰਾਹ ਉਧਰ ਤੁਰ ਗਏ, ਇਹ ਚੰਗੀ ਗੱਲ ਥੋੜੀ ਕੋਈ। ਕਹਿੰਦਾ ਬਸ ਕੱਲ ਕੱਲ ਦਾ ਦਿਨ ਇੱਕ ਹੋਰ ਏ, ਉਦੋਂ ਬਾਅਦ ਨਹੀਂ ਆਪਾਂ ਜਾਂਦੇ।
ਕਾਤੋਂ ਕਾਤੋਂ?
ਬਸ ਇੱਕ ਮੂਵੀ ਦਾ ਪ੍ਰੋਗਰਾਮ ਬਣ ਗਿਆ, ਉਹ ਸਾਨੂੰ ਵੇਖ ਲੈਣ ਦੋ, ਉਦੋਂ ਬਾਅਦ ਆਪਾਂ ਇੱਧਰ ਹੀ ਪਵਾਂਗੇ। ਕਹਿੰਦਾ ਮੈਨੂੰ ਸੀਰੀਅਸ ਕਹਿੰਦਾ, ਸਵੇਰੇ ਆ ਕੇ ਜੱਫੀ ਪਾਈ, ਬੁਰਾ ਹਾਲ ਕਿਤੇ।
ਕਹਿੰਦਾ ਵੇਖਾਂ, ਕਹਿੰਦਾ ਜਾ ਐਂ ਕਰ, ਜਾ ਸੋਨੂੰ ਤੇਰੇ ਘਰੇ ਆਇਆ, ਸਵੇਰੇ ਸਵੇਰੇ ਸ਼ਾਹੀ ਪਨੀਰ ਬਣਾ। ਮੈਂ ਕਿਹਾ ਘਰੇ ਤਾਂ ਉੱਧਰ ਹੈ ਹੀ ਕੁਛ ਨਹੀਂ ਹਜੇ, ਆਪਾਂ ਤਾਂ ਉੱਧਰੋਂ ਹੀ ਖਾਣਾ। ਮੈਂ ਕਿਹਾ ਸ਼ਾਹੀ ਪਨੀਰ ਤੇਰੇ ਲਈ ਕਿੱਥੋਂ ਬਣਾਵਾਂ?
ਬੜਾ ਸੋਹਣਾ ਸਵੇਰੇ ਆਇਆ ਭੱਜਾ ਤੇ ਪਾਪਾ ਤੰਦਰ ਕਰੇ ਪਾਪੇ ਯਾਰ ਬੰਨੀ ਲੇਸ ਬੰਨੇ ਹੀ ਐ ਕਰੇ, ਇਹਨਾਂ ਨੂੰ ਇੰਨਾ ਹੋਇਆ ਪਿਆ ਵੀ ਫਿਰ ਰਾਤ ਦਾ ਦਰੇਵਾ ਨਹੀਂ ਹੋ ਗਿਆ ਬੱਚੇ ਨੂੰ, ਐ ਆਇਆ ਭੱਜਿਆ।
ਹੂੰ ਹੂੰ ਹਾਂ ਹਾਂ,
ਹੈ ਜੀ।
ਹੂੰ।
ਕਿਰਨ ਕਹਿੰਦੀ ਮੈਂ ਲੜ ਪਈ ਉਹਨਾਂ ਨਾਲ।
ਹੋਰ ਕੱਲ ਲੜਾਈ ਹੋ ਗਈ ਸਾਡੀ।
ਇਹ ਤਾਂ ਲੜ ਪਈ, ਪਤਾ ਨੀ ਕਿਹਦੀ ਚੁੱਕ ਜਾ ਕੇ ਲੜ ਪਈ।
ਨਾ ਨਾ, ਚੁੱਕ ਚੱਕ ਨਹੀਂ ਆ, ਮੈਂ ਨਹੀਂ ਚੁੱਕ ਚਾਹੁੰਦੀ ਜੀ।
ਚੁੱਕ ਚ ਆ ਗਈ ਹੈ ਤੂੰ ਕਿਸੇ ਦੀ ਚ।
ਹੋਰ ਇਹਨਾਂ ਦਾ ਹਾਲਾਤ ਆ ਸਾਨੂੰ, ਜਦੋਂ ਦਾ ਫੋਨ ਆਇਆ ਐਮਰਜੈਂਸੀ ਕਾਲ ਆ ਗਈ।
ਨਹੀਂ ਮਹਾ ਜੀ।
ਅਸੀਂ ਫਟਾਫਟ ਗਗਨ ਨੂੰ ਫੋਨ ਕੀਤਾ ਸਕੂਲ ਚ, ਪੁੱਛ ਗਗਨ।
ਗਗਨ ਨੂੰ ਵੀ ਲਾਤਾ ਸੀ।
ਗਗਨ ਨੂੰ ਕਿਹਾ,
ਅੱਸਿਆ ਗਗਨ ਨੇ ਹੁਣ ਨਹੀਂ ਆਉਂਦੀ ਹੈਗੀ।
ਗਗਨ ਆਂਦੀ ਆਂਟੀ ਤਿਆਰ ਆ ਆਉਣ ਨੂੰ।
ਅਸੀਂ ਕਿਹਾ ਗਗਨ ਵਾਕਾ ਕਰਦਾ ਹੀ ਕਰਨਾ ਨੇ ਤਾਂ। ਗਗਨ ਕਹਿੰਦੀ ਮੈਨੂੰ ਤਾਂ ਪਹਿਲਾਂ ਲੱਗ ਰਿਹਾ ਸੀ ਅੱਜ ਕਰੂਗੀ ਕੋਈ ਕਾਂਡ ਕਹਿੰਦੀ।
ਕਿਉਂ, ਮੈਂ ਤਾਂ ਥੱਕ ਹੀ ਇੰਨਾ ਗਈ ਹਰਦੀਪ।
ਤਾਂ ਹੀ ਤਾਂ ਮੈਂ ਤੈਨੂੰ ਹੁਣ ਕਹਿ ਰਹੀ ਕਿ ਹੁਣ ਦੇਖ ਲੈ, ਅੱਜ ਸਫਾਈ ਹੋ ਗਈ ਡੀਪਲੀ।
ਸਾਨੂੰ ਵੀ ਜਾਣਾ ਪੈ ਗਿਆ ਚੰਡੀਗੜ੍ਹ, ਉੱਥੇ ਆਉਣਾ ਸਾਡਾ ਜ਼ਰੂਰੀ।
ਨਹੀਂ ਦੀਦੀ, ਆਏ ਨਹੀਂ ਤੁਹਾਡੇ।
ਲਓ ਜੀ, ਤੁਸੀਂ ਦੇਖਿਆ ਪਕੌੜਿਆਂ ਦੀ ਤਿਆਰੀ ਚੱਲ ਰਹੀ ਹੈ ਤੇ ਇੱਧਰ ਆਪਾਂ ਛਿੱਲ ਰਹੇ ਹਾਂ ਆਲੂ। ਆਲੂ ਉਬਾਲ ਲਏ ਸੀ ਕਿਉਂਕਿ ਨਾਲ ਬਣਨੇ ਨੇ ਬ੍ਰੈਡ ਵਾਲੇ ਪਕੌੜੇ ਆਲੂ ਭਰ ਕੇ, ਤੇ ਇਸ ਕਰਕੇ ਮੈਂ ਫਟਾਫਟ ਆਲੂ ਛਿੱਲ ਰਹੀ ਹਾਂ। ਅਮਨ ਉੱਧਰ ਕਰਦੀ ਪਈ ਤਿਆਰੀ। ਫਤਿਹ, ਤੇਰੇ ਟੀ-ਸ਼ਰਟ ਨਹੀਂ ਪਾਣੀ ਓਏ, ਬਨੈਣ ਉੱਤੇ ਸਵੈਟ ਸ਼ਰਟ ਪਾ।
ਕੋਈ ਠੰਡ ਲੱਗੂਗੀ।
ਉਧਰ ਆਇਆ ਮਾਸੀ ਉਹਨਾਂ ਨੇ ਕੀ ਬਣਾਇਆ?
ਬੜੀ ਮੈਨੂੰ
ਬੱਸ ਆ ਗਈ, ਬੱਸ ਆ ਗਈ, ਭੱਜ ਕੇ ਜਾਈ ਸਮਾਨ ਫੜਨਾ। ਭੱਜ ਕੇ, ਭੱਜ ਕੇ, ਭੱਜ ਕੇ।
ਪਕੌੜਿਆਂ ਦੀ ਹੱਥੀ
ਅਰੇ ਜਾਈ ਉਰੇ ਫੜ ਲੈ। ਬੱਸ ਆ
ਨਹੀਂ ਦੀਦੀ, ਇਧਰੋਂ ਆਈ ਸੀਗੀ,
ਵੇ, ਬੱਸ ਆ ਕਿੱਧਰੋਂ ਗਈ ਆਈ ਸੀ?
ਇਧਰੋਂ ਆਈ ਸੀ ਬਸ ਇਧਰੋਂ।
ਕੋਈ ਨਹੀਂ ਹੁੰਦਾ ਬਾਹਰ ਕੋਲ, ਮੈਂ ਖੜੀ ਸਾਹਮਣੇ। ਨਿੱਕੇ ਭਾਜੀ, ਬੱਸ ਆਊਗੀ ਉਰੇ ਖੜੂਗੀ, ਸਮਾਨ ਫੜ ਲਿਓ ਮਾੜਾ ਜਿਹਾ।
ਮੈਂ ਬੈਠੀ ਆ।
ਕੁਲਵਿੰਦਰ ਹੈ ਨਹੀਂ ਉਰੇ।
ਲਓ ਜੀ, ਇਧਰ ਆਪਾਂ ਤੇਲ ਰੱਖਤਾ, ਪਕੌੜਿਆਂ ਦੀ ਤਿਆਰੀ ਹੋ ਚੁੱਕੀ ਹੈ, ਪਕੌੜੇ ਬਣਾਉਣੇ ਨੇ ਆਪਾਂ ਨੇ। ਇਹ ਅਮਨ, ਚਿਮਟਾ ਵੀ ਲੈ ਆਈ ਅੰਦਰੋਂ, ਲੈ ਆ ਜਾਓ ਛੇਤੀ ਹੁਣ। ਇਹ ਭੂਆ ਨੂੰ ਮਿਲਣ ਦੀ। ਕਿਰਨ, ਤੈਨੂੰ ਮੈਂ ਕਿਹਾ ਸੀ ਨਾ ਧੋ ਕੱਪੜੇ ਇੰਨੇ, ਥੋੜੇ ਧੋ ਲੈ, ਤੂੰ ਕਰ ਲੈ ਹੈ, ਥੋੜੇ ਧੋ ਲੈਂਦੀ।
ਨਹੀਂ, ਮੈਂ ਕੱਲ ਮੈਂ ਸਾਗ ਬਣਾਉਣਾ ਦੀਦੀ ਘਰੇ, ਫਿਰ ਮੈਂ
ਅੱਛਾ ਅੱਛਾ, ਟਾਈਮ ਨਾਲ ਵਿਹਲੀ ਹੋ ਜਾ। ਸਾਗ ਨੂੰ ਤਾਂ ਸਾਰਾ ਦਿਨ ਚਾਹੀਦਾ।
ਨਾ, ਸਾਗ ਤਾਂ ਕੋਈ ਚੱਕਰ ਨਹੀਂ ਹੈਗਾ, ਮੈਂ ਤਾਂ ਸਾਗ ਬਣਾ।
ਫੇਰ ਵੀ ਯਾਰ ਸਵੇਰੇ ਸਵੇਰੇ ਧਰਿਆ, ਫਿਰ ਵੀ ਬੰਦਾ ਬਹਿਣਾ, ਅੱਗ ਉੱਗ ਬਾਲਣੀ ਪੈਂਦੀ ਹੈ।
ਅਸੀਂ ਧਰ ਦਿੰਦੇ ਹਾਂ 2 ਵਜੇ ਦੀਦੀ, ਅਸੀਂ 2 ਵਜੇ ਤੋਂ ਲੈ ਕੇ 8 ਵਜੇ ਤੱਕ ਬਣਾਉਂਦੇ ਹਾਂ।
ਵਧੀਆ, ਸਾਡੇ ਵੀ ਸੇਮ ਹੀ ਹੈ।
ਹੋਰ ਇੱਥੇ ਬਾਹਰ ਤੜਕੇ ਬਣਾ ਕੇ ਫਿਰ ਤੜਕੇ ਉੱਥੇ ਬੈਠੇ ਰਹੇ।
ਉਹ ਥੱਕ ਜਾਂਦਾ ਯਾਰ ਬੰਦਾ।
ਹੋਰ ਅਸੀਂ 2 ਵਜੇ ਬਣਾਵਾਂਗੇ, ਅੱਜ ਤੋੜ ਲਿਆਵਾਂਗੇ ਅਸੀਂ ਸਾਗ ਦੀ।
ਕੀ
ਅੱਜ ਸਮਾਰ ਸਮੂਰ ਕੇ ਰੱਖ ਲਾਂਗੇ ਧੋ ਕੇ ਜੀ।
ਉਹਨੂੰ ਕੜਾਹੀ ਦੇ ਮੂਹਰੇ ਧਰ ਕੋ ਜੇ ਕਿਤੇ ਨਾ ਉਲਟ ਜੇ।
ਨਹੀਂ ਉਲਟਦੀ ਨਹੀਂ। ਪੌਣਾ ਲਿਆਉਣਾ ਸੀ ਜੰਮੂ, ਆ ਪੌਣਾ ਸੁੱਕ ਗਿਆ
ਆ ਜੀਰਾ ਨਹੀਂ ਪਾਇਆ ਮੈਂ ਥੋੜਾ ਨਹੀਂ।
ਅੱਛਾ, ਉਹ ਵੀ ਹੈਗਾ ਆਪਣਾ, ਉਹ ਤਾਂ ਮਟੀਰੀਅਲ ਹੈਗਾ।
ਆਹ ਵੇਖ, ਬ੍ਰੈਡ ਪਕੌੜੇ ਠੰਡੇ ਜਾ ਚੱਲ।
ਪੌਣੀ ਲਿਆਓ ਪੁੱਤ, ਇਹ ਪੌਣੀ ਲੈਣੀ ਤੇ ਪਾਣੀ ਇੱਕ ਲਿਆਓ ਕੌਲਾ,
ਆ ਲੈ, ਇਹ ਤਾਂ ਕਿਤੇ ਨਿਕਲ ਜੂਗਾ। ਹਾਂ, ਇੱਕ ਕੌਲਾ ਪਾਣੀ ਦਾ ਲਿਆਉਣਾ, ਮੈਂ ਵੀ ਭਰ ਦੇਣਾ ਨਾਲ ਹੀ।
ਚਾਕੂ ਵੀ ਲਿਆਓ ਨਾਲ, ਭਰੀ ਜਾਓ।
ਬ੍ਰੈਡਾਂ ਦਾ ਵੇਸਣ
ਜੀਰਾ ਨਹੀਂ ਪਾਇਆ?
ਜੀਰਾ ਨਹੀਂ ਪਾਇਆ ਹੈਗਾ ਮੈਂ।
ਜੀਰਾ
ਨਹੀਂ, ਨਹੀਂ, ਬੰਦ ਕਰ ਪੁੱਤ।
ਨਹੀਂ ਪੁੱਤ, ਹੁਣ ਬਹੁਤ ਘੱਟ ਹੈ, ਉਹ ਬਿਜਲੀ ਨਹੀਂ ਫੁੱਕਦੀ ਉਹਦੇ ਨਾਲ।
ਦੇਖ, ਪਾਲਾ ਥੋੜਾ ਜਿਹਾ ਮੋਟਾ ਜਿਹਾ।
ਇਹ ਚ ਜੀਰਾ ਪਾਣਾ।
ਹਰਦੀਪ, ਚਮਚਾ ਲਿਆ ਕੇ ਦੇ, ਇੱਕ ਚਾਕੂ ਲਿਆ ਕੇ ਦੇ। ਤੇ
ਇੱਕ ਗਗਨ ਨੂੰ ਕਹਿ ਪਾਣੀ ਕੌਲੇ ਚ ਦੇ ਹੱਥ ਧੋਣ ਨੂੰ,
ਕਿੰਨਾ ਕੋਈ ਤੇ ਆਹ ਚੱਕਰ ਨਾ ਜਿਹੜਾ ਸਮਾਨ ਮੰਗਾਉਣਾ ਪੈਂਦਾ ਆ, ਚੁੱਲ੍ਹੇ ਵਰਗੀ ਗੱਲ ਹੀ ਬਣਦੀ ਕਿਤੇ। ਆ ਡੈਡੀ, ਆਹ ਵੀ ਸੋਹਣੀ ਠੀਕ ਨਹੀਂ ਦੇ।
ਹੱਥ ਪੂੰਝਣ ਨੂੰ। ਫਿਰ ਰੱਖਾਂ ਕੀ ਅੱਗੇ?
ਫੱਟੀ ਲਾ ਦੇ ਕੋਈ, ਦਮੂ ਲਿਆ ਕੇ ਦੇ ਕੋਈ
ਫੱਟੀ ਨਹੀਂ, ਫੱਟੀ ਨਹੀਂ, ਨੀਤ ਠੀਕਰੀ ਦੇ ਮੈਨੂੰ ਠੀਕਰੀ।
ਠੀਕਰੀ ਲਿਆ ਕੋਈ ਜਿਹੜੀ ਬਾਟਾ ਦਾ।
ਪਕੌੜੇ ਪੈਣਗੇ ਫਿਰ ਰੀਲ ਬਣਾਇਓ ਦੋਨੇ ਨਿਆਣੇ।
ਇਹ ਤਾਂ ਆਉਣਗੇ ਪੁੱਤ ਹੁਣ।
ਅਮਨ, ਇਹਨਾਂ ਕੋਲ ਜੀਰਾ ਪਾਇਆ ਉੱਤੇ, ਹੁਣ ਜੀਰਾ ਉੱਤੋਂ ਤੋਂ ਚੱਕ ਕੇ ਪਾਵਾਂ
ਤੇ ਤੂੰ ਹੁਣ ਭੋਲਾ, ਤੂੰ ਪਾਣੀ ਹੈਗਾ ਮੰਗਾਇਆ ਤਾਂ ਹੈਗਾ।
ਮੈਂ।
Thank you.
ਲਿਆ, thank you ਪੁੱਤ। ਉਹ ਵੀ ਇੱਥੇ ਮੰਜੀ ਡਾਲੋਗੇ ਚੱਜ ਦੇ ਥਾਂ ਤੇ,
ਨਾ ਆ ਮੈਟ ਚੱਕੋ, ਮੈਟ ਵਿਛਾਓ ਇੱਥੇ।
ਸਾਫ਼ ਤੇ ਥਾਂ ਚੱਜ ਨਾਲ ਬਹਿ ਜਾਓ ਸਾਰਿਆਂ ਨੇ, ਰੱਜ ਕੇ ਖਾਓ।
ਪਹਿਲਾਂ ਉਹਨਾਂ ਨੂੰ ਦੇ ਕੇ ਆਓ, ਵਿਚਾਰਿਆਂ ਨੂੰ ਚਾਹ ਵੀ ਨਹੀਂ ਦਿੱਤੀ ਮਿਸਤਰੀਆਂ ਨੇ।
ਉਹਨਾਂ ਨੇ ਕਿਹੜਾ ਬ੍ਰੈਡ ਲੈ ਕੇ ਲਿੱਤਾ ਨੂੰ?
ਨਾ ਨਹੀਂ ਨਾ ਇਹ ਤੇਰਾ ਹੀ ਕਿਹਦੀ।
ਭੂਆ ਬਿਮਾਰ ਹੀ ਪਤਾ ਲੈ ਲੈ।
ਆਹੋ, ਲੈ ਲੈ ਉਹਨਾਂ ਦਾ ਪਤਾ,
ਕਹਿੰਦੇ ਮੇਰਾ ਪਤਾ ਲੈ ਲਓ।
ਪਤਾ ਹੀ ਲਿਆ ਨਹੀਂ ਉਹਨੂੰ, ਆਉਂਦਿਆਂ ਨੇ ਕਹਤਾ ਤੂੰ ਵਿਆਹ ਗਈ ਆ।
ਉਹਦੀ ਆਉਂਦੀ ਕੁਝ ਚ ਬ੍ਰੈਡ ਲਿਆ ਕੇ ਬਣਾਉਣ ਲੱਗੇ ਆ। ਇਹ ਤਾਂ ਮਤਲਬ ਦੂਜੇ ਪਕੌੜੇ ਪਾਏ ਨਹੀਂ ਛੱਡਦੇ। ਕਿਰਨਾ ਮਾਸੀ ਕਿੱਧਰ ਭਾਗੀ?
ਰਸੋਈ ਸਾਫ਼ ਕਰਦੇ ਨੇ।
ਤੇ ਹਰਦੀਪ, ਚਾਹ ਚੂ ਪਾਉਣ ਲਿਆਓ, ਪੀ ਲਓ।
ਓਕੇ ਲੂਣ ਮਿਰਚ।
ਓਕੇ, ਇਹਨੂੰ ਪਾ ਦੇ, ਤੇਲ ਸੜ ਚੱਲਿਆ ਏ।
ਸੜਿਆ ਨਹੀਂ ਤੇਲ।
ਹੋਰ ਨਹੀਂ ਵੇਖਾਂ ਧੂੰਆਂ ਕੱਢਣ ਦਾ ਤੇਲ।
ਸੂਟ ਆ ਗਿਆ, ਸੂਟ ਸੂਟ ਆ ਗਿਆ।
ਅੱਛਾ, ਉਹ ਲਿਫਾਫਾ ਠੀਕ ਹੈ। ਕਿੱਦਾਂ ਪੈਕੇਜ ਬਣਾ ਕੇ ਭੇਜ।
ਬੱਬੀ, ਬਸ ਚਾਹ ਆ ਰਹੀ ਤੁਹਾਡੀ, ਵੇਟ ਕਰੋ।
ਬੱਬੀ, ਬੁਰਸ਼ ਕਰ ਲੋਗੇ? ਪੇਂਟ ਵਾਲਾ ਬੁਰਸ਼ ਮਾਰ ਲਿਓ, ਪੇਂਟ ਵਾਲਾ ਬੁਰਸ਼ ਮਾਰ ਲਿਓ ਦੰਦਾਂ ਨੂੰ।
ਆਈ।
ਵੱਜਿਆ ਹੀ ਹੋਇਆ, ਠੀਕ ਹੈ। ਕਿਰਨਾ ਲਿਆਓ ਇੱਥੇ, ਕੀ ਜੋ ਕੀ ਵਿਛਾਉਣਾ ਹਰਦੀਪ?
ਆ ਮੈਟ ਪਿਆ ਨੀਲਾ ਕਰ ਹਰਦੀਪ, ਆ ਦੇ।
ਮੰਜੀ ਡਾਉਣੀ ਹੈ ਕਿਤੇ।
ਇੱਥੇ ਧੂੰਆਂ ਲੱਗਦਾ ਜੀ।
ਵੇਖਾ ਵੇਖ ਕਿੱਡੀ ਵੱਡੀ ਠੀਕਰੀ ਹੈ, ਮਾਸਾ ਵੱਡੀ ਵੇਖੀ ਚ ਨਾ ਰੇਤਾ ਪਾ ਦੀ ਕਿਤੇ, ਪਰਾਂ ਰੱਖ।
ਦੇਖਿਓ ਮਾਂ, ਪਹਿਲਾਂ ਵੀ ਕਿੱਦਾਂ ਹੁੰਦਾ ਸੀ।
ਦੇਖੋ ਗਾਇਸ, ਮੈਗੀ ਖਾਧੀ ਜਾ ਰਹੀ ਹੈ। ਬਣਾ ਕੇ ਉੱਥੋਂ ਲਿਆਇਆ ਤੇ ਮੈਗੀ ਇੱਥੇ ਖਾ ਰਿਹਾ ਹੈ।
ਪਹਿਲਾਂ ਮੇਰੀ ਗੱਲ ਸੁਣੋ।
ਹਾਂਜੀ, ਦੱਸੋ।
ਪਹਿਲਾਂ ਪੂਰਾ ਘਾਹ ਹੁੰਦਾ ਸੀ ਜਿੱਦਾਂ ਇੱਧਰ, ਹੁਣ ਦੇਖੋ।
ਹਾਂ, ਦੇਖੋ ਉਰੇ ਆਪਾਂ ਸਬਜ਼ੀ ਵੀ ਕਈ ਵਾਰ ਲਾ ਲੈਂਦੇ ਹੁੰਦੇ ਸੀ ਹਨਾ, ਲਸਣ ਲਾਇਆ ਸੀ ਇੱਕ ਵਾਰੀ।
ਹਾਂ, ਸਬਜ਼ੀ ਲਾਈ ਸੀ ਤੇ ਹੁਣ ਦੇਖੋ।
ਹਾਂ, ਹੁਣ ਦੇਖੋ ਕੀ ਚੀਜ਼ ਬਣ ਗਈ ਨਾ। ਇਹ ਮੇਰੇ ਪੁੱਤ ਦੀ ਬਣੀ ਹੈ, ਨੀਤ ਦੀ ਤੇ ਫਤਿਹ ਦੀ, ਦਮੂ ਦੀ, ਸਿੰਮੂ ਦੀ, ਚਾਰਾਂ ਪੁੱਤਾਂ ਦੀ ਮੇਰੀ ਬਣੀ ਹੈ। ਘੈਂਟ ਆ ਨਾ? ਲਓ ਜੀ, ਫਤਿਹ ਕਰ ਰਿਹਾ ਮੈਗੀ ਇੰਜੋਏ ਤੇ ਆਪਾਂ ਥੋੜੇ ਬਹੁਤੇ ਕੰਮ ਕਰ ਲਏ। ਤੁਹਾਨੂੰ ਪਤਾ ਸੀ ਜਿਹੜੇ ਮਿਸਤਰੀ ਆਪਣੇ ਗਏ ਹਨ ਬਿਜਲੀ ਵਾਲੇ, ਪੂਰਾ ਗਾਹ ਪਿਆ ਸੀ। ਲੈ ਉਧਰੋਂ ਬਣਾ ਬਣਾ ਕੇ ਤੇ ਇੱਧਰ ਖਾਣ ਵਾਸਤੇ ਆ ਰਹੇ, ਜਿਵੇਂ ਗਾਂ ਹੋਟਲ ਚੋਂ ਖਾਣਾ ਆਰਡਰ ਕਰਕੇ ਆ ਰਹੇ।
ਹੋਰ ਲੱਗੇ ਨੇ ਉਰੇ।
ਦਿਹਾੜੀਦਾਰ ਆ ਗਏ। ਉਹ ਮੇਰਾ ਮੁੰਡਾ ਤਾਂ ਉੱਥੇ ਬੈਠਾ ਹੈ।
ਪਤਾ ਕੀ ਗੱਲ, ਜੁੱਤੀ ਜੁੱਤੀ ਬਾਹਰ ਲਾਓ ਤੇ ਫਿਰ ਉਹ ਵੀ ਟਰੇ ਚੁੱਕ ਲਿਆ ਪਕੌੜਿਆਂ ਵਾਲੀ।
ਚਲੋ ਇੱਥੇ ਤੇ ਭਰਾਈ ਦੀ ਉਹ ਨਹੀਂ, ਨਾਲੇ ਉਹ ਭਰਾਈ ਦੀ ਕਰਨ।
ਅਰੇ ਮੈਂ
ਚਲੋ, ਮੈਂ ਕਿਹਾ ਫਤਿਹ ਕਹਿੰਦਾ ਇੱਥੇ ਦੇਖਿਆ ਕਿੰਨਾ ਕਿੰਨਾ ਘਾਹ ਹੁੰਦਾ ਸੀ।
ਚਲੋ
ਮੈਂ ਕਿਹਾ ਦੇਖ ਹੈਂ।
ਨਹੀਂ ਨਾ ਦੇਖ ਫਿਰ ਕੀ ਹੁੰਦਾ ਸੀ ਨਾ ਉਜਾੜ ਹੈ ਸਬਜ਼ੀ ਸੁਬਜ਼ੀ।
ਹਾਂ, ਉਹ ਗਣ ਵਾਸ਼ਰੂਮ ਵਾਲਾ ਦਰਵਾਜ਼ਾ ਬੰਦ ਕਰੀ, ਨਾਲੇ ਆ ਵੀ ਪਿਛਲਾ ਵੀ ਬੰਦ ਕਰ ਦੇ।
ਉਜਾੜ ਹੀ ਤੇ ਉਹ ਵੀ ਹੁੰਦੀ ਸੀ, ਗਲੀ 'ਚ ਲੱਗਦੀ ਸੀ।
ਤੇ ਦੇਖੋ ਜੀ,
ਲਓ ਜੀ,
ਉਹ ਮਾਸਾ
ਤੇ
ਫਤਿਹ ਅਵਤਾਰ ਵਾਸਤੇ ਪਕੌੜੇ ਹੋਣ।
ਜਿਹੜੇ ਦੁਪਹਿਰੇ ਨਾਲ ਪਕੌੜੇ ਤਾਜ਼ੇ ਤਾਜ਼ੇ ਖਾਧੇ ਨੇ ਤੇ ਸ਼ਾਮ ਨੂੰ ਮੇਰੇ ਵਾਸਤੇ ਠੰਡੇ ਪਕੌੜੇ।
ਫਿਰ ਤੁਸੀਂ ਤਾਂ ਯਾਰ ਉੱਥੇ ਦਫ਼ਤਰ ਕਰਾਂ ਮਾਈਕ੍ਰੋਵੇਵ ਚ ਗਰਮ।
ਚਟਨੀ ਘਰੇ ਬਣਾਈ ਹੈ।
ਘਰੇ ਬਣਾਈ ਚਟਨੀ ਖਾ ਕੇ ਦੱਸੋ ਕਿਵੇਂ ਬਣੀ ਹੈ।
ਹੂੰ।
ਬੱਚੇ ਘੈਂਟ ਆ ਮੈਗੀ, ਘੈਂਟ ਆ।
ਚਟਨੀ ਬਣਾਈ ਹੈ, ਫਿਰ ਬਣਾਈ ਹੈ ਚਟਨੀ।
ਹੈਂ? ਚਟਨੀ ਘਰੇ ਬਣਾਈ ਪੁੱਤ, ਇਹ ਤੁਹਾਨੂੰ ਪਤਾ ਹੀ ਨਹੀਂ।
ਅਰੇ ਉਦੋਂ ਦੀ ਪੀ ਲੈਂਟਰ ਵਾਲੇ ਦਿਨ ਦੀ।
ਉਹ ਨਹੀਂ ਪੁੱਤ, ਲੈਂਟਰ ਵਾਲੇ ਦਿਨ ਨੂੰ ਤਾਂ 6-7 ਮਹੀਨੇ ਹੋ ਗਏ। ਕਹਿੰਦਾ ਲੈਂਟਰ ਵਾਲੇ ਦਿਨ ਦੀ ਬਣੀ ਹੈ।
ਲੈਂਟਰ ਦਾ ਮੇਰੇ ਕਦੋਂ ਪਿਆ ਸੀ ਆਪਣਾ ਲੈਂਟਰ? ਜੁਲਾਈ ਚ, ਜੁਲਾਈ ਅਗਸਤ, ਜੁਲਾਈ ਅਗਸਤ ਚ ਪਿਆ ਸੀ।
ਜੁਲਾਈ ਚ ਨਾ ਕਿਤੇ ਅਗਸਤ ਚ ਪਿਆ ਸੀ, ਹੁਣ ਤਾਂ ਦਸੰਬਰ ਚੜ ਗਿਆ। ਤੇ ਮੈਂ ਵੀ, ਮੰਮਾ ਵੀ ਖਾਊਗੀ ਮੈਗੀ ਨਾਲ।
ਮੈਂ ਹੋਰ ਪਾ ਲਓ ਥੋੜਾ।
ਨਹੀਂ ਨਹੀਂ, ਮੈਂ ਕਿੱਥੇ ਖਾਣੀ ਹੈ, ਮੈਂ ਤਾਂ ਮਾੜਾ ਜਿਹਾ ਬ੍ਰੈਡ ਪਕੌੜਾ ਖਾਣਾ। ਪਕੌੜੇ ਘੈਂਟ ਬਣੇ ਨਾ।
ਪਕੌੜੇ ਖਾ ਕੇ ਤੇ ਬਸ ਉਹ ਹੋ ਗਈ ਉੱਥੇ ਚੁੱਲ੍ਹੇ ਮੂਹਰੇ ਬਹਿ ਬਹਿ ਕੇ ਨਾ।
ਹੋਰ ਤੇਲ ਹੀ ਚੜ ਚੜ ਕੇ ਮੇਰਾ ਤਾਂ ਜੀ ਨਹੀਂ ਕੀਤਾ ਖਾਣ ਨੂੰ, ਮੈਂ ਖਾਦੇ ਤੇ।
ਹਾਂ, ਹੁਣ ਤਾਂ ਮੈਂ ਚਾਦਰ ਤੇ ਬੈਠਾ ਵੀ ਮੈਂ ਤਾਂ ਲੱਗਦਾ।
ਪੁੱਤ ਨਹੀਂ ਪਾਈ ਰੱਖੋ ਸੌਕਸ, ਨਹੀਂ ਚਾਦਰ ਤੇ।
ਆ ਦੇ ਦੋ।
ਇਹਨੂੰ ਸੌਕਸ ਲਾਉਣ ਦਾ ਪਤਾ ਨਹੀਂ ਕੀ ਹੁੰਦਾ।